ਅੰਦਰ ਨਹੀਂ ਵੜਨ ਦਿੱਤਾ ਜਾ ਰਿਹਾ। ਪੂਰੀ ਸੱਚਾਈ ਤੇ ਕਹਾਣੀ ਕੀ ਹੈ?
ਬਾਈ, ਮੈਂ ਗੁਰਮੇਲ ਸਿੰਘ, ਸਰਪੰਚ ਪਿੰਡ ਮਸੂਵਾਲ ਤਹਿਸੀਲ ਜ਼ੀਰਾ, ਜ਼ਿਲ੍ਹਾ ਫਿਰੋਜ਼ਪੁਰ।
ਜੀ। ਜੀ।
ਸਾਨੂੰ ਇਹ ਸੁਨੇਹਾ ਗਿਆ ਸੀਗਾ ਵੀ ਕੁੜੀ ਵਾਲੇ, ਜਿਹੜੀ ਨਾ ਕੁੜੀ ਵਿਆਹੀ ਸੀ ਸਿਧਾਣੇ ਪਿੰਡ ਤੋਂ ਇੱਥੇ ਘਣੀਏ ਪਿੰਡ, ਇਹ ਜਿਹੜਾ ਮੁੰਡਾ, ਇਹਦੇ ਘਰ ਵਾਲੀ ਸੀਗੀ ਉਹ।
ਜੀ। ਜੀ।
ਉਹ ਆਂਹਦੀ, ਇਹਦੀ ਮਾਂ ਦੀ ਕੁੱਟਮਾਰ ਵੀ ਕੀਤੀ ਉਹਨੇ।
ਜੀ।
ਫਿਰ ਉਹ ਉਹਦੇ ਕਿਸੇ ਮੁੰਡੇ ਨਾਲ ਨਜਾਇਜ਼ ਸੰਬੰਧ ਸੀਗੇ।
ਜੀ।
ਉਹਦੇ ਵੀਡੀਓ ਉਹਦੇ ਕੋਲੇ ਆ, ਮੁੰਡੇ ਕੋਲੇ।
ਜੀ।
ਫੋਟੋਆਂ ਇਹਦੇ ਕੋਲੇ ਆ।
ਜੀ।
ਇਹ ਮੁੰਡਾ ਦਾ ਵੀ ਮੈਨੂੰ ਉਹ ਦਵਾਈ ਦੇ ਕੇ, ਜਿਹੜੀਆਂ ਗੋਲੀਆਂ ਉਹ ਦੇ ਕੇ ਤੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ।
ਜੀ।
ਇਸ ਕਰਕੇ ਮੇਰਾ ਸਾਥ ਦਿਓ ਵੀ ਮੇਰੀ ਘਰ ਵਾਲੀ ਗਲਤ ਆ, ਮੇਰਾ ਫੈਸਲਾ ਕਰੋ ਉਹਦਾ।
ਜੀ। ਤੁਹਾਡੀ ਸ਼ਾਦੀ ਹੋਈ ਨੂੰ ਕਿੰਨਾ ਟਾਈਮ ਹੋ ਗਿਆ?
10 ਸਾਲ ਹੋ ਗਏ, 2014 ਚ ਸ਼ਾਦੀ ਹੋਈ ਸੀ।
ਜੀ।
ਉਸ ਤੋਂ ਸਾਲ ਕੁ ਬਾਅਦ ਹੀ ਉਹ ਗਲਤ ਕੰਮ ਚੱਲ ਪਿਆ ਸੀ। ਉਸ ਤੋਂ ਬੱਚਾ ਹੋਇਆ, ਸਾਲ ਤੋਂ ਬਾਅਦ ਫਿਰ ਉਹ ਗਲਤ ਵੀ ਨਜਾਇਜ਼ ਸੰਬੰਧ ਸੀ ਉਹਦੇ ਬੰਦਾ ਉੱਥੇ। ਫਿਰ ਬਾਅਦ ਚ ਸਾਡੇ ਨਿਉਰ ਪੰਚਾਇਤ ਹੋਈ, ਜੀ। ਉਹ ਲੈ ਗਏ ਕੁੜੀ ਨੂੰ।
ਜੀ।
ਪੰਚਾਇਤ ਹੋਣ ਤੋਂ ਬਾਅਦ ਉਹ ਉਹਨਾਂ ਨੇ ਪੰਚਾਇਤ ਹੋਈ, ਪੰਚਾਇਤ ਵਿੱਚ ਉਹਨਾਂ ਨੇ ਕੇਰਾਂ ਸਾਡੇ ਨਾਲ ਤੋਰਤੀ, ਉਹ ਕਿ ਗਾਂਹ ਤੋਂ ਗਲਤੀ ਕਰਨਗੀ ਤਾਂ ਫਿਰ ਅਸੀਂ ਜ਼ਿੰਮੇਵਾਰ ਹੋਵਾਂਗੇ।
ਜੀ।
ਉਸ ਤੋਂ ਬਾਅਦ ਫਿਰ ਦੂਸਰਾ ਬੱਚਾ ਜੋ ਹੋਣ ਤੋਂ ਪਹਿਲਾਂ ਜੋ ਦੂਸਰਾ ਬੱਚਾ ਉਹਦੇ ਫਿਰ ਦੂਸਰੀ ਵਾਰ ਉਹਦੇ ਨਜਾਇਜ਼ ਸੰਬੰਧ ਬੱਚੇ ਨਾਲ ਸੀ।
ਜੀ।
ਉਹਦੇ ਆਪਦੇ ਨਜਾਇਜ਼ ਸੰਬੰਧ ਸੀ ਉਹਦੇ।
ਜੀ।
ਤੇ ਉਦੋਂ ਫਿਰ ਬਸ ਬੰਦਾ ਫੜ ਲਿਆ ਉੱਥੇ ਹੀ।
ਜੀ।
ਘਰੇ ਜੋ ਬੰਦਾ ਆਇਆ, ਬੰਦਾ ਫੜ ਲਿਆ ਉਹਦਾ।
ਜੀ, ਜੀ।
ਤੇ ਬੰਦਾ ਫੜ ਮੈਨੂੰ
ਅੱਛਾ, ਚਲੋ, ਵੇਖੋ, ਬੰਦਾ ਹਰੇਕ ਇਨਸਾਨ ਭਾਵੁਕ ਹੋ ਜਾਂਦਾ, ਨਹੀਂ ਗੱਲਬਾਤ ਹੁੰਦੀ, ਕੈਮਰੇ ਅੱਗੇ ਹਰੇਕ ਨਹੀਂ ਵੀ ਬੋਲ ਸਕਦਾ। ਇਹ ਬਾਈ ਵੀ ਇਸ ਨਗਰ ਦੇ ਨੇ। ਕੀ ਕਹਾਣੀ ਕੀ ਹੈ ਪੂਰੀ ਬਾਈ ਜੀ, ਜਿਹੜੀ ਹੁਣ 3 ਦਿਨ 4 ਦਿਨ ਤੋਂ ਜਾਣੀ ਕਿ ਇਹ ਮਸਲਾ ਬਣਿਆ ਹੋਇਆ?
ਮੇਰੀ ਗੱਲ ਸੁਣੋ ਜੀ, ਇਹ 2014 ਚ ਵਿਆਹ ਹੋਇਆ।
ਜੀ।
ਉਦੋਂ ਬਾਅਦ 20 ਦਿਨ ਮਹੀਨੇ ਬਾਅਦ ਹੀ ਇਹਨਾਂ ਦੇ ਘਰੇ ਲੜਾਈ ਕਲੇਸ਼ ਸ਼ੁਰੂ ਹੋ ਗਿਆ ਜੀ।
ਜੀ।
ਲੜਾਈ ਕਲੇਸ਼ ਸ਼ੁਰੂ ਹੋ ਗਿਆ ਇਹਨਾਂ ਦਾ, ਪੰਚਾਇਤਾਂ ਹੁੰਦੀਆਂ ਰਹੀਆਂ ਜੀ। ਪੰਜ ਚਾਰ ਪੰਚਾਇਤਾਂ ਹੋਈਆਂ, 50-50, 100-100 ਬੰਦੇ ਦੀ, ਤੇ ਉਹ ਟਿਕਾਉਂਦੇ ਰਹੇ ਆ ਜੀ।
ਜੀ। ਜੀ।
ਉਦੋਂ ਬਾਅਦ ਫੇਰ ਉਹ ਬੱਚਿਆਂ ਨੂੰ ਮਾਰਨ ਲੱਗੀ ਹੈ।
ਅੱਛਾ ਜੀ।
ਜਦੋਂ ਬੱਚਿਆਂ ਨੂੰ ਮਾਰਨ ਲੱਗੀ, ਉਹਦੀ ਸੱਸ ਛਡਾਉਣ ਲੱਗੀ।
ਜੀ।
ਸੱਸ ਦੇ ਉਹਦੇ ਨੀਲ ਪਾਏ ਜੀ, ਫੋਟੋਆਂ ਸਬੂਤ ਸਾਡੇ ਕੋਲੇ ਹੈ। ਤੇ ਸਹੁਰਾ ਛਡਾਉਣ ਲੱਗਾ, ਸਹੁਰੇ ਦੀ ਦਾੜ੍ਹੀ ਪੱਟੀ ਹੈ।
ਅੱਛਾ ਜੀ।
ਇਹ ਗੱਲ ਹੋਈ ਹੈ ਜੀ। ਉਦੋਂ ਬਾਅਦ ਫੇਰ ਫੈਸਲਾ ਹੋ ਗਿਆ ਵੀ ਚਲੋ ਨਿਬੇੜੋ ਯਾਰ, ਕੋਈ ਨਹੀਂ, ਇਹਨੂੰ ਸਿਰੇ ਲਾਓ।
ਜੀ।
ਉਦੋਂ ਬਾਅਦ ਜੀ ਕੋਈ ਸਿਰੇ ਗੱਲ ਨਾ ਲੱਗੀ, ਅਖੀਰ ਨੂੰ ਇਹਨਾਂ ਨੇ ਅੱਡ ਕਰਤੀ ਜੀ।
ਜੀ।
ਅੱਡ ਕਰਕੇ ਤੇ ਉੱਤੇ ਅੱਡ ਕਮਰਾ ਦੇਤਾ ਉਹਨੂੰ, ਨਾ ਉਹ ਥੱਲੇ ਉਤਰਦੀ, ਨਾ ਕੋਈ ਕੰਮ ਕਰਦੀ ਸੀ। ਅੱਛਾ। ਕੰਮ ਕਾਰ ਇਹਨਾਂ ਦੇ ਹੱਥ 'ਚ ਸੀ ਸਾਰਾ।
ਅੱਛਾ।
ਹਾਂ, ਨਾ ਇਹਨੂੰ ਵੀ ਨਹੀਂ ਸੀ ਉਹਨਾਂ ਨਾਲ, ਆਪਦੇ ਮਾਂ ਪਿਓ ਨਾਲ ਬੋਲਣ ਦਿੰਦੀ।
ਅੱਛਾ।
ਤੂੰ ਥੱਲੇ ਜਾਣਾ ਹੀ ਨਹੀਂ, ਦੁੱਧ ਵੀ ਤਾਂ ਬਾਲਟੀ ਨਾਲ ਤਾਂ ਰਹਿੰਦੇ ਰਹੇ ਆ ਜੀ।
ਜੀ।
ਥੱਲੇ ਨਹੀਂ ਸੀ ਉਤਰਦੀ।
ਜੀ।
ਤੇ ਉੱਥੋਂ ਦੇ ਨਜਾਇਜ਼ ਸੰਬੰਧ ਹੋਏ ਨੇ, ਇਹ ਸਾਨੂੰ ਕਿਸੇ ਨੂੰ ਪਤਾ ਨਹੀਂ ਸੀ। ਇਹਨੂੰ ਵੀ ਨਹੀਂ ਪਤਾ ਸੀ।
ਜੀ।
ਇਹਨੂੰ ਜੇ ਪਤਾ ਵੀ ਸੀ ਤਾਂ ਇਹਨੂੰ ਘੂਰਿਆ ਜਾਂਦਾ ਸੀਗਾ।
ਅੱਛਾ।
ਕੋਈ ਉਹਦੇ ਕੋਲ ਰਿਵਾਲਵਰ ਵੀ ਸੀਗਾ ਜੀ।
ਜੀ।
ਬੰਦਾ ਜਿਹੜਾ ਆਉਂਦਾ ਸੀਗਾ, ਇਹਨੂੰ ਡਰਾਇਆ, ਧਮਕਾਇਆ, ਸਾਡੇ ਕੋਲ ਗੱਲ ਨਹੀਂ ਕਰੀ ਇਹਨੇ।
ਜੀ।
ਜਿੱਦੇ ਸਰੇਆਮ ਘਰੇ ਫੜਿਆ ਗਿਆ, ਉਹਦੇ ਰੌਲਾ ਪਿਆ।
ਜੀ।
ਉਦੋਂ ਬਾਅਦ ਫਿਰ ਫੈਸਲਾ ਹੋਇਆ ਜੀ, ਫੈਸਲਾ ਹੋਇਆ ਨਿਉਰ, ਜੀ। 50 ਬੰਦਿਆਂ 'ਚ।
ਜੀ।
ਉਹਦੇ ਸਹੁਰਾ ਸੀਗਾ, ਪਿਓ ਸੀ, ਕੁੜੀ ਦਾ ਪਿਓ ਸੀ।
ਜੀ।
ਤੇ ਇੱਕ ਸਰਜੀਤ ਸਿੰਘ ਆਲੀਕੇ ਦਾ ਸੀਗਾ ਰਿਸ਼ਤੇਦਾਰ।
ਜੀ।
ਉਹ ਆਏ ਆ ਪੰਚਾਇਤ ਦੇ ਵਿੱਚ। ਉਹ ਕਹਿੰਦੇ ਵੀ ਸਾਡਾ ਇਹ ਫੈਸਲਾ ਵੀ ਅਸੀਂ ਅੱਜ ਤੋਂ ਬਾਅਦ ਨਾ ਕੁੜੀ ਨੂੰ ਤੋਰਗੇ, ਨਾ ਵਸਾਈਗੇ, ਵੀ ਸਾਡੀ ਕੁੜੀ ਸਾਡੇ ਕੋਲ, ਅਸੀਂ ਤਾਂ ਮਾਰਨੀ ਹੈ ਕੁੜੀ ਨੂੰ।
ਜੀ।
ਹੈਂ, ਜਦੋਂ ਉਹਨਾਂ ਨੇ ਇਹ ਗੱਲ ਕਹੀ ਮਾਰਨੀ ਹੈ, ਉੱਥੇ ਫਿਰ ਫੈਸਲਾ ਸਾਨੂੰ ਕਹਿੰਦੇ ਤੁਸੀਂ ਲਿਖ ਕੇ ਦਿਓ, ਅਸੀਂ ਤਾਂ ਮਾਰਨੀ ਹੈ। ਅਸੀਂ ਕਿਹਾ ਬਾਈ ਇਹ ਨਹੀਂ ਲਿਖ ਕੇ ਦੇ ਸਕਦੇ, ਜੇ ਫੈਸਲਾ ਕਰਨਾ ਹੈ ਤੇ ਲਿਖ ਕੇ ਲੈ ਲਓ, ਮਾਰਨ ਦੇ ਅਸੀਂ ਹੱਕ 'ਚ ਨਹੀਂ।
ਜੀ।
ਤੁਸੀਂ ਆਪਦੀ ਕਿਸੇ ਨੂੰ ਹੋਰ ਤੋਰੋ ਕੁੜੀ, ਸਾਡੇ ਨਾਲ ਨਿਬੇੜੋ।
ਵੀ ਇਹ ਗੱਲ ਕੌਣ ਕਹਿ ਰਿਹਾ ਸੀ? ਉਹਦੇ
ਕੁੜੀ ਦਾ ਪਿਓ ਜੀ। ਅੱਛਾ। ਸਾਡੇ ਅੱਖਾਂ ਦੇ ਸਾਹਮਣੇ ਹੋਇਆ, 50 ਬੰਦਿਆਂ ਦੇ ਸਾਹਮਣੇ ਨਿਆਂ ਔਰ ਫੈਸਲਾ ਹੋਇਆ। ਆਹ ਬੰਦੇ ਦੇ ਘਰੇ, ਇਹਨੂੰ ਗੱਲ ਸੁਣ ਲਓ, ਇਹਨੂੰ ਸਾਰਾ ਪਤਾ ਹੈ।
ਜੀ, ਅੱਗੇ। ਅੱਛਾ ਜੀ।
ਹਾਂ, ਉਦੋਂ ਬਾਅਦ ਜੀ ਇਹ 4 ਸਾਲ ਚੁੱਪ ਰਿਹਾ ਜੀ ਕੰਮ। ਉਦੋਂ ਬਾਅਦ ਪੰਚਾਇਤਾਂ ਵੀ ਹੋਈਆਂ, ਘਰੇ ਵੀ ਆਏ ਆਪਣੇ, ਕੋਈ ਗੱਲ ਸਿਰੇ ਨਹੀਂ ਲੱਗੀ ਜੀ। ਇਹ ਜਿਹੜਾ ਫੋਨ ਉਹਨਾਂ ਨੇ ਘਰੋਂ ਦਿੱਤਾ ਹੈ, ਬੱਚੇ ਆਪ ਦਿੱਤੇ ਜੀ, ਬੱਚੇ ਅਸੀਂ ਆਪ ਲਿਆ ਕੇ ਉਦੋਂ ਦੇ ਪਾਲੇ, ਛੋਟੇ ਛੋਟੇ ਬੱਚੇ ਸੀ।
ਜੀ।
ਇੱਥੇ ਪਾਲੇ ਆ ਜੀ, ਇੱਥੇ ਪੜ੍ਹਦੇ ਆ ਬੱਚੇ, ਸਾਡੇ ਕੋਲੇ ਰਹਿੰਦੇ ਆ।
ਜੀ।
ਉਦੋਂ ਬਾਅਦ ਕੀ ਹੋਇਆ ਜੀ, ਉਦੋਂ ਬਾਅਦ ਇਹ ਰੌਲਾ ਪਾਉਣ ਲੱਗ ਗਏ ਜੀ। ਜਦੋਂ ਅਸੀਂ ਮੋਬਾਈਲ ਘਰੇ ਲਿਆਂਦਾ ਜੀ ਫੜ ਕੇ, ਮੋਬਾਈਲ 'ਚੋਂ ਫੋਟੋਆਂ ਨਿਕਲੀਆਂ ਜੀ, ਉਹਨਾਂ ਨੇ ਡਿਲੀਟ ਕਰਾਈ ਸੀ ਆਪਦਿਆਂ ਨੇ, ਉਹਦੇ ਮੋਬਾਈਲ 'ਚੋਂ ਸਾਰਾ ਕੁਝ ਨਿਕਲਿਆ ਜੀ।
ਜੀ।
ਹਾਂ, ਆਹ ਸਬੂਤ ਆ ਜਿਹੜੇ ਸਾਡੇ ਸਾਹਮਣੇ।
ਜਦੋਂ ਮੁੰਡਾ ਫੜਿਆ ਜਾਂਦਾ, ਉਦੋਂ ਜਾਣੀ ਕਿ ਕੁੜੀ ਦਾ ਪੇਕਾ ਪਰਿਵਾਰ ਸੱਦਿਆ ਜਾਂਦਾ ਸਾਰਾ?
ਸੱਦਿਆ ਸੀਗਾ ਜੀ।
ਜੀ।
ਸੱਦੇ ਸੀ, ਉਹ ਲੈ ਗਏ ਆ ਕੇ।
ਅੱਛਾ।
ਲੈ ਗਏ, ਉਦੋਂ ਅਗਲੇ ਦਿਨ ਹੀ ਫੈਸਲਾ ਹੁੰਦਾ ਜੀ, ਉੱਥੇ ਪੰਚਾਇਤ ਹੁੰਦੀ ਹੈ।
ਜੀ।
ਪੰਚਾਇਤ ਦੇ ਸਾਹਮਣੇ ਫੈਸਲਾ ਹੋ ਗਿਆ ਵੀ ਨਿਆਂ ਸਾਡਾ, ਨਹੀਂ ਸੀ ਅੱਜ ਤੋਰ ਗਏ ਨਾ ਕੱਲ੍ਹ ਤੋਰ ਗਏ।
ਜੀ।
ਹੁਣ ਇਸ ਟਾਈਮ ਫੇਰ ਰੌਲਾ ਪਾਉਂਦੇ ਆ ਜੀ ਉਹ।
ਕੁੜੀ ਦੇ ਜਿਹੜੇ ਭਰਾ ਸੀ, ਉਹ ਆਏ ਆ ਸਾਹਮਣੇ?
ਹੈਂ?
ਕੁੜੀ ਦੇ ਜਿਹੜੇ ਭਰਾ ਸੀ ਉਹ?
ਕੁੜੀ ਦਾ ਭਰਾ ਛੋਟਾ ਹੈ।
ਛੋਟਾ?
ਹਾਂ, ਹੁਣ ਬਾਹਰ ਗਿਆ ਜੀ ਉਹ।
ਜੀ।
ਹਾਂ।
ਅੱਛਾ, ਤੁਸੀਂ ਵਿਚੋਲੇ ਸੀ ਇਹਨਾਂ ਦੀ?
ਨਹੀਂ, ਨਹੀਂ ਜੀ, ਅਸੀਂ ਤਾਂ ਰਿਸ਼ਤੇਦਾਰ ਹਾਂ।
ਅੱਛਾ, ਰਿਸ਼ਤੇਦਾਰ ਹੈ।
ਹਾਂ ਜੀ।
ਜੀ।
ਇਹ ਕੁੜੀ ਦੀਆਂ ਤੁਹਾਨੂੰ ਜੇ ਗਲਤੀਆਂ ਦੱਸੀਏ ਤੇ ਸ਼ਾਇਦ ਤੁਸੀਂ ਵੀ ਆਪਦੇ ਪਰਿਵਾਰ 'ਚ ਮਾਰੋ ਨਾ ਨਿਗਾਹ ਧੀਆਂ ਭੈਣਾਂ ਕੰਨੀ, ਆਪਣੇ ਕੰਨੀ। ਉਹ ਬੰਦਾ ਇਹੀ ਗੱਲ ਕਹਿੰਦਾ ਵੀ ਏਦੂੰ ਇਹ ਕੁੜੀ ਮਾਰਨੀ ਚੰਗੀ ਹੈ। ਕੁੜੀ ਦੇ ਘਰੇ ਜਿਹੜਾ ਇਹਦੇ ਪੇਕਿਆਂ ਨੇ ਦਿੱਤਾ ਸੀ ਮੇਚ ਸੀ ਗੁਰਸਿੰਘ ਵਾਲਾ, ਇਹਨੇ ਉਹ ਬੰਦੇ ਨੂੰ ਚੁਕਾਤਾ।
ਅੱਛਾ ਜੀ। ਚਲੋ, ਚਲੋ, ਕੋਈ ਨਹੀਂ, ਕੋਈ ਨਹੀਂ।
ਉਦੋਂ ਬਾਅਦ ਉਹਨਾਂ ਬੰਦਿਆਂ ਨੇ 5 ਤੋਲਿਆਂ ਦੀ ਚੈਨੀ ਪਾਈ ਸੀ ਮੁੰਡੇ ਨੂੰ।
ਜੀ।
ਉਹ ਉਹਨੇ ਕੁੜੀ ਨੇ ਉਹ ਮੁੰਡੇ ਨੂੰ ਦਿੱਤੀ।
ਜੀ।
ਮਤਲਬ ਉਹਦੇ ਨਾਲ ਉਹ ਮੁੰਡਾ ਇੱਥੇ ਰਹਿੰਦਾ ਰਿਹਾ 10-10 ਦਿਨ। ਜੀ। ਇਹਨੂੰ ਜਾਂ ਤਾਂ ਅੰਦਰ ਵਾੜ ਕੇ ਜਿੰਦਾ ਲਾ ਦੇ ਤੇ ਉੱਪਰ ਰੱਖ ਦਿੰਦੇ ਸੀ ਬਾਲਟੀ ਵਿੱਚ ਤੂੰ ਖਾ ਲੈ। ਜੇ ਉਹਨਾਂ ਨੇ ਆਪ ਅੰਦਰ ਪੈਣਾ ਸੀ ਤੇ ਇਹਨੂੰ ਬਾਹਰ ਬਾਲਟੀ ਰੱਖ ਦਿੰਦੇ ਸੀ, ਜੇ ਉੱਤਾ ਤੈਨੂੰ ਸਾਲਾ ਬਣਾਉਣਾ। ਇਹ ਬੰਦਾ ਪੱਥਰ ਸੀ ਬੰਦਾ। ਉਹ ਚੱਲ ਪੰਚਾਇਤਾਂ ਸਾਡੇ ਵੀ ਹੋਈਆਂ। ਜਿੰਨੀ ਵਾਰੀ ਵੀ ਪੰਚਾਇਤ ਹੋਈ, ਕੁੜੀ ਨੇ ਇਹਨੂੰ ਕੁੱਟਿਆ, ਉਹਦੇ ਸੰਬੰਧ ਪੰਚਾਇਤ ਹੋਈ ਵੀ ਤੁਹਾਡੀ ਕੁੜੀ ਨੇ ਭਾਈ ਸਾਡਾ ਮੁੰਡਾ ਕੁੱਟਿਆ। ਜੀ। ਉਦੋਂ ਬੰਦੇ ਉਹ ਪਤਾ ਕੀ ਗੱਲ ਕਹਿੰਦੇ ਸੀ? ਉਹ ਕਹਿੰਦੇ ਸੀ ਵੀ ਤੂੰ ਕੁੜੀ ਦੀ ਲੱਤ ਤੋੜ ਦੇ, ਵੀ ਅਸੀਂ ਕਿਤੇ ਤਾਂ ਕਹਿ ਦਈਏ ਵੀ ਸਾਡੇ ਪ੍ਰਾਹੁਣੇ ਨੇ ਸਾਡੀ ਕੁੜੀ ਕੁੱਟੀ। ਵੀ ਕੁੜੀ ਬਾਈ ਗਲਤ ਸੀ, ਅੱਜ ਕਹਾ ਲੋ, ਕੱਲ੍ਹ ਕਹਾ ਲੋ। ਕੁੜੀ ਦੇ ਪਿਓ ਉੱਥੋਂ ਜਾ ਕੇ ਚੈਨੀ ਬਣਾ ਕੇ ਲਿਆਇਆ, ਲੱਖੇ ਸਿਧਾਣੇ ਨੇ ਚੈਨੀ ਬਣਾ ਕੇ ਦਿੱਤੀ ਆ ਉਹਨੂੰ। ਮੇਰੇ ਕੋਲੇ ਆਇਆ, ਮੈਨੂੰ ਕਹਿੰਦਾ ਵੀ ਚੈਨੀ ਅਸੀਂ ਉੱਥੋਂ ਲਿਆਏ ਆ।
ਜੀ।
ਜਿਹੜਾ ਮੇਚ ਮੂਚ ਜਿਹਾ ਸੀ, ਉਹਦਾ ਨਹੀਂ ਆਪਾਂ ਨੂੰ ਪਤਾ।
ਜੀ।
ਫਿਰ ਇਹ ਮਸੂਰਵਾਲ ਇਹ ਮੁੰਡੇ ਦੇ ਨਾਨਕੇ ਆ।
ਜੀ।
ਮਸੂਰਵਾਲ ਵਿਆਹ ਤੇ ਗਏ। ਉਹ ਕੁੜੀ ਮਸੂਰਵਾਲ ਨਹੀਂ ਰਾਤ ਨੂੰ ਰਹੀ ਜਾਗੋ ਵਾਲੇ ਦਿਨ, ਉਹ ਮੁੰਡੇ ਕੋਲ ਜਾ ਕੇ ਰਾਤ ਰਹੀ ਹੈ।
ਜੀ।
ਹਾਂ,
ਇਹ ਨਾਲ ਗਿਆ।
ਇਹ ਨਾਲ ਗਿਆ, ਇਹਦਾ ਫੱਕਰ ਹੈ ਯਾਰ।
ਇਹਦਾ ਜਮਾਂ ਹੀ ਸਾਧ ਬੰਦਾ ਜੀ।
ਫੱਕਰ ਹੈ, ਇਹਦਾ ਕੁੱਟਦੀ ਰਹੀ।
ਜਦੋਂ ਤੁਹਾਡੀ ਪੰਚਾਇਤ ਹੋਈ ਆ, ਜਾਣੀ ਕਿ ਕੁੜੀ ਦਾ ਜਿਹੜਾ ਬਾਪ ਆ, ਉਹ ਕਹਿੰਦਾ ਤੁਸੀਂ ਲੱਤ ਤੋੜ ਦਿਓ, ਠੀਕ ਹੈ?
ਹਾਂ।
ਅੱਜ ਕੁੜੀ ਕਿੰਨੇ ਚਿਰ ਬਾਅਦ ਜਾਣੀ ਕਿ ਆ ਕੇ ਪਰਿਵਾਰ ਦੇ ਤੁਹਾਡੇ ਗੇਟ ਅੱਗੇ ਬਹਿ ਗਈ?
ਕੁੜੀ ਹੁਣ ਆਏ ਬਹਿ ਗਈ, ਉਹ ਲਾਲਚ ਚ ਆ ਗਏ ਬੰਦੇ।
ਜੀ।
ਉਹਦੇ ਦਾ ਸਮਾਨ ਵੀ ਛੱਡਦੇ ਸੀ, ਕਹਿੰਦੇ ਵੀ ਅਸੀਂ ਜਿਹੜਾ ਸਮਾਨ ਦਿੱਤਾ ਸਾਡੇ ਦੋਹਤਿਆਂ ਦਾ ਹੈ। ਸਾਰਾ ਕੁਝ ਸਾਡੇ ਦੋਹਤਿਆਂ ਦਾ, ਅਸੀਂ ਕੁੜੀ ਲਿਜਾਣੀ ਹੈ ਕੱਲੀ ਤੇ ਸਾਡੇ ਨਾਲ 500 ਵਾਲੇ ਸਟਾਂਪ ਤੇ ਲਿਖ ਕੇ ਦੇ ਦਿਓ, ਸਮਝੌਤਾ ਹੋ ਗਿਆ ਵੀ ਜਵਾਕ ਲਿਆਓ ਉੱਥੋਂ। ਨਿਉਰੋਂ ਮੇਰੇ ਘਰੋਂ ਬੰਦੇ ਗਏ ਆ ਜਵਾਕ ਲੈਣ। ਜਦੋਂ ਜਵਾਕ ਲੈਣ ਗਏ ਆ ਉੱਥੇ, ਉਹਨਾਂ ਨੇ ਫੋਨ ਦਿੱਤਾ ਹੈ। ਜਿਹੜੀ ਸਾਰੀ ਅੱਗ ਸੀ ਉਹ ਫੋਨ ਦੇ ਵਿੱਚ ਹੀ ਸੀ।
ਅੱਛਾ।
ਉਹ ਤੁਹਾਨੂੰ ਵੀ ਦਿਖਾਉਣੇ ਆ।
ਦੇਖੀ ਅਸੀਂ।
ਦੇਖ ਲਈ?
ਦੇਖੀ ਆ।
ਹਾਂ। ਹੁਣ ਤੁਸੀਂ ਵੇਖ ਲਓ ਵੀ ਇੰਨੀਆਂ ਗੱਲਾਂ ਹੋਣ ਦੇ ਬਾਵਜੂਦ ਥੱਲੇ ਮਾਂ ਪਿਓ ਪਿਆ ਤਾਂ ਮਾਂ ਪਿਓ ਨੂੰ ਨਹੀਂ ਪਤਾ ਵੀ ਮੇਰੇ ਸਾਡੇ ਤਾਂ ਕੀ ਹੋਈ ਜਾਂਦਾ, ਇਹ ਮੁੰਡੇ ਨੂੰ ਨਹੀਂ ਪਤਾ ਮੇਰੇ ਘਰੇ ਕੀ ਹੋਈ ਜਾਂਦਾ। ਤੇ ਸਾਡੀ ਭੈਣ ਨੇ ਦੁੱਧ ਚੋ ਲੈਣਾ ਬਾਲਟੀ 'ਚ ਤੇ ਦੁੱਧ ਅੱਧਾ ਤਾਹਾਂ ਲੈ ਜਾਣਾ ਚੱਕ ਕੇ ਉਹਨਾਂ ਨੇ, ਧਾਰ ਕੱਢਣੀ ਨਹੀਂ, ਤਾਂ ਤੋਂ ਰੱਸੀ ਨਾਲ ਥੱਲੇ ਲਮਕਾ ਦੇਣਾ ਡੋਲੂ ਜਾਂ ਬਾਲਟੀ, ਇਹਨਾਂ ਨੇ ਦੁੱਧ ਰੱਖ ਦੇਣਾ, ਤਾਂ ਖਿੱਚ ਲੈਣਾ। ਤੇ ਅੱਡ ਪੌੜੀਆਂ ਚੜ੍ਹਾਈਆਂ ਸੀ, ਉਧਰ ਹੀ ਇਹ ਉਤਰਦੇ ਸੀ, ਇਹ ਵੀ ਉਦੋਂ ਆਵਦੇ ਮਾਂ ਪਿਓ ਦੇ ਉਲਟ ਸੀ। ਆਹ ਬੰਦਾ ਜਿਹੜਾ ਖੜਾ।
ਜੀ।
ਮਤਲਬ ਇੰਨਾ ਪ੍ਰਭਾਵ ਪਾਇਆ ਵਾ ਸੀ ਇਹਦੇ ਤੇ, ਇਹ ਵੀ ਉਲਟ ਸੀ ਉਦੋਂ।
ਜੀ। ਅੱਜ ਜਾਣੀ ਕਿ ਲੜਕੀ ਦਾ ਬਾਪ ਆਇਆ ਜਿਹੜਾ ਕਹਿੰਦਾ ਸੀ ਤੁਸੀਂ ਲੱਤ ਤੋੜ ਦਿਓ?
ਆਇਆ ਬਾਈ, ਆਇਆ ਬਾਈ।
ਜੀ।
ਹੁਣ ਉਹਦਾ ਬਾਪ ਕੋਈ ਜਵਾਬ ਹੀ ਨਹੀਂ ਦੇ ਰਿਹਾ।
ਅੱਛਾ।
ਫੈਸਲਾ ਹੋਇਆ ਸੀ ਜਦੋਂ ਸਾਰਾ ਫੈਸਲਾ ਹੋਇਆ ਪੰਚਾਇਤ 'ਚ।
ਹਾਂ, ਹੁਣ ਉਹ ਉਲਟ ਮੈਨੂੰ ਕਹਿੰਦਾ, ਮੈਂ ਤੈਨੂੰ ਕਹਿੰਦਾ ਹੁੰਦਾ ਸੀ ਸਮਝੌਤਾ ਕਰਾ ਦੇ। ਤੇ ਮੈਂ ਕਿਹਾ ਸਮਝੌਤਾ ਤਾਂ ਹੋਇਆ ਹੀ ਸੀ।
ਜੀ।
ਉਹ ਇਹਦੇ ਕੁੜੀ ਦੇ ਬਾਪ ਦਾ ਮਾਮਾ ਸੀ ਨਾਲ ਆਲੀਆਂ ਤੋਂ।
ਜੀ।
ਜਿੱਦੇ ਸਾਡਾ ਸਮਝੌਤਾ ਹੋਇਆ ਵੀ ਲਿਖ ਲਿਖਾਈ ਕਰੋ 500 ਦੇ ਸਟਾਂਪ ਤੇ, ਇਹ ਸਰਪੰਚ ਸਾਹਿਬ ਵੀ ਨਾਲ ਸੀਗੇ।
ਜੀ।
ਤੇ ਮਤਲਬ ਮੈਂ ਆਖਿਆ ਵੀ ਤੁਹਾਡਾ ਸਮਝੌਤਾ, ਮੈਂ ਆਖਿਆ ਵੀ ਐਡੀ ਛੇਤੀ ਨਾ ਕੁੜੀ ਦੇ ਸਮਝੌਤੇ ਨਹੀਂ ਹੁੰਦੇ ਹੁੰਦੇ, ਤੁਸੀਂ ਟਾਈਮ ਲੈ ਲਓ। ਉਹ ਪਤਾ ਕੀ ਆਂਹਦੇ? ਕਹਿੰਦੇ ਟਾਈਮ ਨਹੀਂ ਲੈਣਾ, ਅਸੀਂ ਤਾਂ ਅੱਜ ਮਾਰਨੀ ਆ ਰਾਤ ਨੂੰ।
ਜੀ।
ਮੈਂ ਕਿਹਾ ਵੀ ਜੇ ਮਾਰਨੀ ਆ, ਸਾਡੇ ਘਰੇ ਕੋਈ ਫੈਸਲਾ ਨਹੀਂ ਇਸ ਗੱਲ ਦਾ। ਮੈਂ ਕੁੜੀ ਨੂੰ ਮਰਾਉਣ ਵਾਸਤੇ ਫੈਸਲਾ ਨਹੀਂ ਕਰਾਉਂਦਾ, ਤੁਸੀਂ ਆਪਦਾ ਜਿਵੇਂ ਮਰਜ਼ੀ ਨਿਬੜੋ।
ਜੀ।
ਹਾਂ, ਵੀ ਮੈਂ ਲਿਖਾ ਕੇ ਆਪਦੇ ਘਰੇ ਦੇਤਾ, ਬਾਪਾਂ ਦਾ ਅਧਿਕਾਰੀ ਮੈਂ ਆ, ਤੁਸੀਂ ਆ ਕੇ ਕੁੜੀ ਮਾਰਤੀ।
ਜੀ।
ਚਲੋ ਉੱਥੋਂ ਟਲ ਗਈ ਗੱਲ, ਸਾਲ 2 ਸਾਲ ਚੱਲੀ ਗਈ ਗੱਲ ਆਈ। ਜਵਾਕ ਇੱਥੇ ਵਧੀਆ ਪਲੀ ਜਾਂਦੇ ਆ, ਸਾਰਾ ਕੁਝ ਹੋਈ ਜਾਂਦਾ ਤੇ ਪੜ੍ਹਦੇ ਆ ਇੱਥੇ।
ਜੀ।
ਹੁਣ ਉਹ ਬਸ ਥੋੜ੍ਹਾ ਜਿਹਾ ਲਾਲਚ ਚ ਆ ਗਏ। ਕਿਤੇ ਕਹਿੰਦੇ ਆ ਕੁੜੀ ਦੇ ਨਾਂ ਜ਼ਮੀਨ ਲਵਾ ਦਿਓ ਕੱਲਾ, ਕਿਤੇ ਕਹਿੰਦੇ ਨੇ ਮੁੰਡਿਆਂ ਦੇ ਨਾਲ। ਇਹ ਮੁੰਡਿਆਂ ਦੀ ਜ਼ਮੀਨ ਤਾਂ ਹੈ ਕੋਈ ਹੈ। ਕੱਲਾ ਮੁੰਡਾ ਇਹ। ਜਦੋਂ ਮਾਂ ਪਿਓ ਮਰ ਗਏ, ਇਸੇ ਦੀ ਹੋਈ ਹੈ।
ਜੀ।
ਜਦੋਂ ਇਹ ਮਰ ਗਿਆ, ਪੋਤਿਆਂ ਦੀ ਹੈ ਗਾਹਾਂ।
ਜੀ।
ਹੈਂ, ਇਹਦੇ ਚੋਂ ਦੱਸੋ ਕੀ ਵੀ ਅੱਜ ਜ਼ਮੀਨ ਨਾ ਲਵਾਉਣ ਵਾਲੀ ਕਿਹੜੀ ਗੱਲ ਹੈ ਇਹਦੇ 'ਚ?
ਜੀ। ਇੱਕ ਤੁਹਾਨੂੰ ਪੁੱਛਾਂਗੇ, ਗੱਲ ਵਾਕਈ ਸੱਚਾਈ ਹੈ ਜਿਹੜੀ ਇਹਨਾਂ ਨੇ ਬਾਈ ਨੇ ਦੱਸਿਆ ਕਿ ਤੁਸੀਂ ਜਿਵੇਂ ਕਹਿੰਦੇ ਪਿਸ਼ਾਬ ਇੱਥੋਂ ਕਰੋ, ਐਂ ਕਰ ਲਓ, ਤੁਹਾਨੂੰ ਅੰਦਰ ਜਿੰਦਰਾ ਲਾ ਦਿੱਤਾ ਜਾਂਦਾ ਸੀ, ਵਾਕਈ ਸੱਚਾਈ ਹੈ?
ਮੈਨੂੰ ਨਾ ਇਹ ਰਾਤ ਨੂੰ ਗੋਲੀਆਂ ਦਿੱਤੇ ਜਾਂਦੇ ਸੀ, ਨਸ਼ੀਲੀਆਂ ਗੋਲੀਆਂ ਦੇ ਕੇ ਮੈਨੂੰ ਅੰਦਰ ਬੰਦ ਕਰ ਦਿੱਤਾ ਜਾਂਦਾ ਸੀ।
ਜੀ।
ਉਹ ਫਿਰ ਮੈਂ ਉੱਥੇ ਸੁਬਾਹ ਉੱਠਦਾ ਸੀ, ਮੈਂ ਕੰਮ ਤੇ ਲੱਗਿਆ ਹੋਇਆ ਸੀ ਬਠਿੰਡੇ ਜੀ।
ਜੀ।
ਬਠਿੰਡੇ ਸੀਏ ਕੋਲ ਜੌਬ ਕੀਤੀ ਹੈ ਮੈਂ।
ਜੀ।
ਉੱਥੇ ਬਠਿੰਡੇ ਲੱਗਿਆ ਹੋਇਆ ਸੀ, ਉੱਥੇ ਮੈਂ ਚਲਾ ਜਾਂਦਾ ਸੀ ਤੜਕੇ ਤੜਕੇ। ਮੈਨੂੰ 7 ਵਜੇ ਜਾਗ ਖੁੱਲ੍ਹਦੀ ਸੀ। 7 ਵਜੇ ਉੱਠ ਕੇ ਮੈਂ ਰਾਤ ਨੂੰ 8:30 ਵਜੇ ਆਉਂਦਾ ਸੀ। 8:30 ਵਜੇ ਆ ਕੇ ਮੈਨੂੰ ਰੋਟੀ ਦਿੰਦੀ ਸੀ, ਰੋਟੀ, ਉਸ ਤੋਂ ਬਾਅਦ ਦੁੱਧ ਦੇ, ਦੁੱਧ ਮੈਨੂੰ ਦਵਾਈ ਦੇ ਕੇ ਮੈਂ ਪੈ ਜਾਂਦਾ ਸੀ। ਮੈਨੂੰ ਕੋਈ ਪਤਾ ਨਹੀਂ ਸੀ ਕੀ ਹੋਈ ਜਾਂਦਾ, ਕੀ ਨਹੀਂ ਹੁੰਦਾ। ਰਾਤ ਨੂੰ ਕਈ ਵਾਰ ਜਾਗ ਵੀ ਖੁੱਲ੍ਹਦੀ, ਬਾਲਟੀ ਉੱਥੇ ਰੱਖੀ ਹੁੰਦੀ, ਉਹਦੇ ਵਿੱਚ ਪਿਸ਼ਾਬ ਕਰਦਾ ਸੀ।
ਜੀ।
ਉਹ ਬਾਹਰ ਹੁੰਦੀ ਸੀ, ਮੈਂ ਅੰਦਰ ਹੁੰਦਾ ਸੀ।
ਜੀ।
ਜਾਣੀ ਕਿ ਬਾਹਰ ਨਹੀਂ ਜਾਂਦੇ ਸੀ ਪਿਸ਼ਾਬ ਕਰਨ, ਬਾਲਟੀ ਰੱਖੀ ਸੀ, ਬਾਲਟੀ 'ਚ ਹੀ ਕਰਨਾ ਸੀ, ਅੰਦਰ ਹੀ ਕਰਨਾ ਸੀ।
ਬਾਹਰੋਂ ਜਿੰਦਾ ਲੱਗਿਆ ਹੁੰਦਾ।
ਤੁਹਾਨੂੰ ਕੋਈ ਜੱਜਮੈਂਟ ਨਹੀਂ ਹੁੰਦੀ ਸੀ ਵੀ ਬਾਲਟੀ ਕਿਉਂ ਰੱਖੀ ਗਈ ਹੈ?
ਨਹੀਂ ਜੀ, ਬੀਪੀ ਮੇਰਾ ਸਾਰਾ 20 ਰਹਿ ਗਿਆ ਸੀ, ਮੇਰਾ ਬਲੱਡ ਇੰਨਾ ਰਹਿੰਦਾ, ਘੱਟ ਰਹਿੰਦਾ ਸੀ। ਮੈਂ ਬੱਸ 'ਚ ਵੀ ਸੌਂਦਾ ਜਾਂਦਾ ਸੀ, ਉੱਥੇ ਵੀ ਸੌਂ ਜਾਂਦਾ ਸੀਗਾ ਜਾ ਕੇ। ਬਲੱਡ ਹੀ ਮੇਰਾ ਇੰਨਾ ਘੱਟ ਰਹਿਣ ਲੱਗ ਗਿਆ ਜੀ। ਸਾਰਾ ਬਲੱਡ 20 ਰਹਿ ਗਿਆ ਸੀ।
ਫਿਰ ਫੋਨ ਵੀ ਕੱਢ ਫੋਨ ਵੀ ਕੱਢ ਕੇ ਲੈ ਗਿਆ ਸੀ ਕੋਈ ਮੇਰੇ ਇਹਦੇ ਸੁੱਤੇ ਪਏ ਦਾ ਨੇ, ਜਦੋਂ ਬੱਸ 'ਚ ਆਉਂਦਾ ਹੁੰਦਾ ਸੀਗਾ।
ਮਸਾਂ ਹੀ ਬਚਿਆ ਮੈਂ।
ਫੋਨ ਵੀ ਚੋਰੀ ਹੋਇਆ।
ਇਹਦਾ ਫੋਨ ਚੋਰੀ, ਜਦੋਂ ਮੈਂ ਵੀ ਸੌਂ ਜਾਂਦਾ ਸੀਗਾ ਤੇ ਇਹਦੀ ਜੇਬ ਚੋਂ ਫੋਨ ਕਿਸੇ ਨੇ ਕੱਢ ਲਿਆ। ਉਹ 50-60 ਹਜ਼ਾਰ ਦਾ ਫੋਨ ਸੀਗਾ ਤੇ ਇਹਦੇ ਚੋਰੀ ਕਰਕੇ ਲੈ ਗਏ, ਕਿਉਂਕਿ ਰਾਤ ਨੂੰ ਇਹਨੂੰ ਗੋਲੀਆਂ ਦਿੱਤੀਆਂ ਜਾਂਦੀਆਂ ਸੀ, ਬੱਸ 'ਚ ਵੀ ਸੌਂ ਜਾਂਦਾ ਸੀ। ਫਿਰ ਇਹਦਾ ਜਿਹੜਾ ਮਤਲਬ ਜਿਹਦੇ ਕੋਲੇ ਲੱਗਿਆ ਹੋਇਆ ਸੀ, ਉਹ ਵੀ ਕਹਿੰਦਾ ਵੀ ਕੋਈ ਗੱਲ ਹੈ ਕਰਨ, ਵਰਿੰਦਰ ਤੂੰ ਸੌਂਦਾ ਕਾਹਤੋਂ ਐ? ਤੇ ਫਿਰ ਇਹ ਆ ਕੇ ਫਿਰ ਇਹਨੇ ਸਾਨੂੰ ਜਾਣੀ ਇਹ ਡਰਾਇਆ ਵਾ ਸੀ, ਧਮਕਾਇਆ ਵਾ ਸੀਗਾ ਤੇ ਜਾਣੀ ਸਾਨੂੰ ਇਹਨੇ ਕੋਈ ਸੱਚੀ ਪਹਿਲਾਂ ਉਹਦੇ ਗੱਲ ਨਹੀਂ ਦੱਸੀ। ਹੁਣ ਜਦੋਂ ਸਾਰਾ ਕੁਝ ਮੂਹਰੇ ਆ ਗਿਆ, ਹੁਣ ਜਾ ਕੇ ਜਾਣੀ ਕੰਮ ਬਾਹਲਾ ਵੱਧ ਗਿਆ।
ਜੀ, ਕੀ ਨਗਰ ਅੱਜ ਪਰਿਵਾਰ ਤੁਹਾਡਾ ਸਾਰਾ ਇਸ ਪਰਿਵਾਰ ਦੇ ਨਾਲ ਆ ਤੁਹਾਡਾ?
ਸਹਿਮਤ ਕਰਕੇ ਖੜੇ ਆ, ਕੌਣ ਸਾਰੇ ਨਾਲ ਆ ਬਾਈ। ਇੱਕ ਗੱਲ ਹੋਰ ਵੀ ਹੈ ਬਾਈ ਜੀ, ਕੋਰਟ ਦੇ ਵਿੱਚ ਕੇਸ ਚੱਲ ਰਿਹਾ। ਹਾਂ। ਇਹਨਾਂ ਵੱਲੋਂ ਕੋਰਟ ਅਪਲਾਈ ਪੇਸ਼ ਕੀਤਾ ਵਾ, ਉਹਦੀਆਂ ਨਕਲਾਂ ਐਸਐਸਪੀ ਨੂੰ ਵੀ ਦੇ ਦਿੱਤੀਆਂ ਇਹਨਾਂ ਨੇ, ਸਾਰਾ ਕੁਝ ਦੇਤਾ। ਜਿਹੜੀ ਯੂਨੀਅਨ ਹੁਣ ਐਵੇਂ ਚੱਕ ਕੇ do do ਕਰਕੇ ਇਹਨਾਂ ਦੇ ਬਾਰ 'ਚ ਬੈਠੀ ਹੈ, ਜੇ ਅੱਜ ਹੁਣ ਯੂਨੀਅਨ ਨਾ ਉੱਠੀ, ਇੱਥੇ ਲੜਾਈ ਹੋਊਗੀ।
ਇੱਕ ਮੈਨੂੰ ਇੱਕ ਤੁਸੀਂ ਇਹ ਦੱਸੋ, ਤੁਸੀਂ ਵੀ ਕਿਸਾਨ ਹੋ।
ਹਾਂਜੀ।
ਜਥੇਬੰਦੀਆਂ ਦੀ ਗੱਲ ਕਰਕੇ 30 ਤੋਂ 35, 40 ਜਥੇਬੰਦੀਆਂ, ਜਦੋਂ ਕੋਈ ਵੀ ਰੌਲਾ ਪੈਂਦਾ ਤੇ ਜਥੇਬੰਦੀਆਂ ਜਾਣੀ ਕਿ ਉਸ ਚੀਜ਼ ਦੀ ਅਗਵਾਈ ਕਰਦੀਆਂ। ਹਾਂ। ਅੱਜ ਇੱਥੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਖੜੀ ਹੈ ਦੂਸਰੇ ਪਾਸੇ, ਦੂਸਰੇ ਪਾਸੇ ਤੁਸੀਂ ਸਿੱਧੂਪੁਰ ਦੇ ਵੀ ਆਗੂ ਖੜੇ ਹੋ। ਹਾਂਜੀ। ਕੀ ਲੱਗਦਾ ਵੀ ਇਸ ਫੈਸਲੇ ਨੂੰ ਬਹਿ ਕੇ ਹੱਲ ਕਰ ਲੈਣਾ ਚਾਹੀਦਾ?
ਦੇਖੋ ਜੀ, ਪਹਿਲਾਂ ਤਾਂ ਕਿਸੇ ਦੇ ਘਰੇ ਮਾੜਾ ਆ ਨਾ ਜਾਵੇ, ਜੰਮ ਨਾ ਪਵੇ।
ਜੀ।
ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਪਹਿਲਾਂ ਤਾਂ ਆਹ ਦੇਖ ਲਓ ਜੀ ਵੀਡੀਓ।
ਚਲੋ।
ਠੀਕ ਹੈ ਨਾ? ਨਹੀਂ, ਕੋਈ ਨਹੀਂ, ਇਹ ਥੋੜਾ ਜਿਹਾ ਪਰਚੇ ਨਾਲ ਦਿਖਾਈ ਜਾ ਸਕਦੀ ਹੈ। ਜਿਹੜਾ ਬੱਚਾ ਇਹਦੇ ਕੋਲੇ ਆਉਂਦਾ ਸੀਗਾ, ਇਹ ਮੁੰਡੇ ਦੇ ਘਰਾਂ ਵਾਲੀ ਕੋਲੇ ਆਉਂਦਾ ਸੀਗਾ ਜਿਹੜਾ, ਉਹ ਨਿੱਕਾ ਜਿਹਾ 2 ਸਾਲ ਦਾ ਬੱਚਾ, 3 ਸਾਲ ਦਾ, ਉਹਦੇ ਲਿੰਗ ਮੂੰਹ 'ਚ ਪਾਈ ਜਾਂਦਾ ਹੈ। ਜੀ। ਤੁਹਾਡੇ ਸਾਹਮਣੇ ਹੈ। ਉਹਨੂੰ ਜਿਹੜਾ ਬਰਾਬਰ ਦੀ ਸਜ਼ਾ ਹੋਣੀ ਚਾਹੀਦੀ ਹੈ, ਨਾ ਕਿ ਕਾਰਵਾਈ ਉਹਦੇ ਤੇ, ਇਹਨਾਂ ਤੇ ਤੇ ਉਹਨਾਂ ਤੇ ਕਾਰਵਾਈ ਜਿਹੜੀ ਕੋਲੇ ਨੂੰਹ ਵੀ ਗਲਤ ਕੰਮ ਨਿੱਕੇ ਨਾਬਾਲਗ ਬੱਚੇ ਨਾਲ ਕਰਾਉਂਦੀ ਹੈ। ਆਹ ਵੇਖ ਲਓ, ਵੀਡੀਓ ਮੇਰੇ ਕੋਲੇ ਹੈ ਜੀ। ਇਹ ਆਮ ਵੀਡੀਓ ਵੱਡੇ ਚੈਨਲ ਵਾਲੇ ਵੀ ਦਿਖਾ ਦਿੰਦੇ ਆ, ਉਹ ਥੋੜੀ ਜਿਹੀ ਉਹ ਮਤਲਬ ਬਲੈਕ ਜਿਹੀ ਕਰਕੇ ਦਿਖਾ ਦਿੰਦੇ ਆ।
ਬਲਰ ਕਰ ਦਿੰਦੇ ਆ।
ਆਹ ਵੇਖ ਲਓ, ਠੀਕ ਹੈ, ਆਹ ਵੇਖ ਲਓ ਤੁਸੀਂ, ਉਹ ਦਿਖਾ ਦਿੰਦੇ ਆ ਜੀ। ਪਰ ਜੋ ਇੰਨਾ ਨਾਬਾਲਗ ਬੱਚੇ ਨਾਲ, 2 ਸਾਲ ਦੇ ਬੱਚੇ ਦੇ ਲਿੰਗ ਮੂੰਹ 'ਚ ਪਾਈ ਜਾਂਦਾ ਹੈ, ਜੋ ਇੱਥੇ ਕੰਧ ਟੱਪ ਕੇ ਘਰੇ ਆਉਂਦਾ ਹੈ, ਕੋਲੇ ਉਹਦੇ ਪਿਸਤੌਲ ਵੀ ਦੱਸਦੇ ਆ ਵੀ ਇਹ ਆਂਦੇ ਵੀ ਉਹਦੇ ਕੋਲੇ ਅਸਲਾ ਵੀ ਹੁੰਦਾ ਸੀਗਾ ਕਿਸੇ ਤਰ੍ਹਾਂ ਦਾ। ਤੇ ਫੇਰ ਜੀ, ਫੇਰ ਉਲਟਾ ਤੁਸੀਂ ਲੈ ਆਓ ਧੀ ਨੂੰ, ਤੁਸੀਂ ਨੂੰਹ ਨੂੰ ਲਿਆਓ, ਤੁਸੀਂ ਐਂ ਕਰ ਲਓ, ਇੱਥੇ ਆ ਕੇ ਧਰਨਾ ਦੇ ਕੇ ਜਿਹੜੀ ਇਹ ਜਥੇਬੰਦੀ ਹੈ ਉਗਰਾਹਾਂ ਪੈਰਾਂ 'ਚ, ਇਹ ਇੱਥੇ ਨਜਾਇਜ਼ ਬੰਦਿਆਂ ਨੂੰ ਇਹਨਾਂ ਨੂੰ ਤੰਗ ਕਰਦੇ ਆ। ਵਿਚਾਰਾ ਇਹ ਸਾਧ ਬੰਦਾ ਜੀ, ਮੈਂ ਗਾਰੰਟੀ ਦਿੰਦਾ, ਸਾਰੇ ਪਿੰਡ 'ਚੋਂ ਸੰਤ ਬੰਦੇ ਆ। ਨਾ ਇਹਨਾਂ ਨੇ ਕਿਸੇ ਦੀ ਵੱਟ ਵੱਢੀ ਆ, ਨਾ ਡੌਲ ਵੱਢੀ ਆ, ਨਾ ਅੱਜ ਤੱਕ ਸ਼ਰਾਬ ਪੀਤੀ ਆ, ਤੇ ਕਿਸੇ ਤਰ੍ਹਾਂ ਦੀ ਵੀ ਇਹਨਾਂ ਨੇ ਕਮਾਈ ਹੱਕ ਦੀ ਕਰਕੇ ਰੋਟੀ ਖਾਣ ਵਾਲੇ ਬੰਦੇ ਆ, ਸੱਚ ਦੀ ਕਮਾਈ ਕਰਕੇ ਘਰੋਂ ਖੇਤ, ਖੇਤੋਂ ਘਰੇ ਆਉਣ ਵਾਲੇ ਜੀ ਇਹ ਬੰਦੇ। ਤੇ ਵਿਚਾਰਿਆਂ ਨੇ ਤੜਕੇ ਉੱਠ ਕੇ ਪਾਠ ਕਰਨਾ, ਫੇਰ ਖੇਤ ਜਾਣਾ, ਇਹੋ ਜਿਹੇ ਬੰਦੇ ਆ, ਇਹ ਸੰਤ ਬੰਦੇ ਆ। ਤੇ ਪਰ ਸੰਤ ਬੰਦਿਆਂ ਨੂੰ ਇਹਨਾਂ ਨੂੰ ਤੰਗ ਇੰਨਾ ਕਰਦੇ ਆ, ਜਦੋਂ ਕਿਸੇ ਦੇ ਘਰੇ ਮਾੜਾ ਆ ਨਾ ਜਾਵੇ, ਮਾੜਾ ਜੰਮ ਨਾ ਪਵੇ ਜੀ। ਪਰ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਅਸੀਂ ਵੀ ਜੇ ਇਹ ਗਲਤ ਹੁੰਦੇ ਤਾਂ ਇਹਨਾਂ ਨੂੰ ਗਲਤ ਕਹਿਣਾ ਸੀ ਵੀ ਭਾਈ ਬਗਾਨੇ ਘਰ ਦੀ ਧੀ ਆ, ਆਪਣੀ ਧੀਆਂ ਵਰਗੀ, ਤੂੰ ਨਾ ਉਜਾੜ। ਪਰ ਉਹਦੇ 'ਚ ਨਜਾਇਜ਼ ਬਾਹਲਾ ਕੁਛ ਹੈ। ਆ ਤੁਸੀਂ ਵੀਡੀਓ ਵੇਖ ਹੀ ਲਈ, ਸਾਡੇ ਕੋਲੇ ਫੋਟੋ ਹੈ, ਨਜਾਇਜ਼ ਗਲਤ ਕੰਮ ਕਰਦੀ ਹੈ, ਨਜਾਇਜ਼ ਰਹਿੰਦੀ ਹੈ, ਨਜਾਇਜ਼। ਫਿਰ ਤੁਸੀਂ ਲੈ ਲਓ ਜੀ, ਜਦੋਂ ਉਹਨਾਂ ਨੇ ਆਖਿਆ ਹੁਣ ਫੋਟੋ ਫੋਟੋ ਗਵਾਚ ਗਈਆਂ ਉਹਨਾਂ ਨੂੰ, 5-4 ਸਾਲਾਂ ਬਾਅਦ ਹੁਣ ਦੁਬਾਰੇ ਫੇਰ ਆਏ ਉਹ। ਠੀਕ ਹੈ, ਉਹਨਾਂ ਨੂੰ ਕਹਿੰਦੇ ਆ ਵੀ ਤੁਹਾਡੀ ਧੀ ਹੈ, ਤੁਹਾਡੀ ਵੀ ਇੱਜ਼ਤ ਰਹਿੰਦੀ ਹੈ, ਦੂਜਿਆਂ ਦੀ ਵੀ ਰਹਿੰਦੀ ਹੈ। ਇਹ ਫੋਟੋ ਨਾ ਬਾਹਰ ਜਾਵੇ, ਚੁੱਪ ਕਰਕੇ ਆਪਦਾ ਜਿਹੜਾ ਇਹਨਾਂ ਨੇ ਜੇ ਨਹੀਂ ਰੱਖਣੀ ਆਪਦਾ ਜਾਵੇ। ਪਰ ਇਹੋ ਜਿਹੇ ਬੰਦਿਆਂ ਤੋਂ ਜਿਹੜੇ ਕੰਧ ਟਪਾਉਣਾ, ਕੋਰਟ 'ਚ ਕੇਸ ਚੱਲਦਾ ਇਹ। ਹਾਂ, ਤੇ ਨੈਬਾ ਵੀ, ਹਾਂ, ਮੁੰਡੇ ਦਾ ਪਿਓ ਤੇ ਸਹੁਰਾ ਤੇ ਸੱਸ ਉਹਦੀ ਵੀਡੀਓ ਹੈ, ਸਾਰੀਆਂ ਉਹਨਾਂ ਨੇ ਕੁੱਟੀਆਂ ਇੱਥੇ ਕੱਲੀ ਜਾਣੀ ਰਹਿ ਜਾਂਦੀ ਸੀ। ਹੁਣ ਸ਼ਰੀਫ ਬੰਦੇ ਆ, ਅੱਜ ਤੱਕ ਇਹਨਾਂ ਦੇ ਪਿਓ ਨੇ, ਦਾਦੇ ਨੇ, ਪੜਦਾਦੇ ਨੇ ਭੋਰਾ ਸ਼ਰਾਬ ਵੀ ਨਹੀਂ ਸੁੰਘ ਕੇ ਪੀਤੀ, ਨਾਮਧਾਰੀ ਕੂਕੇ ਬੰਦੇ ਆ ਇਹ। ਅੱਜ ਤੱਕ ਇਹਨਾਂ ਨੇ ਕੋਈ ਵਿਚਾਰਿਆਂ ਨੇ ਗਲਤ ਕੰਮ ਕਰੇ ਹੀ ਨਹੀਂ। ਮੰਦੇ ਕੰਮੀਂ ਨਾਨਕਾ ਜਦ ਕਦ ਮੰਦਾ ਹੋਏ। ਹੈਂ, ਪਤਾ ਨਹੀਂ ਕਿਹੜੇ ਕਰਮ ਅੱਗੇ ਆ ਗਏ ਕਿ ਇਹੋ ਜਿਹੀ ਧੀ ਕਿਸੇ ਨੇ ਤੇ ਕਿਸੇ ਦੇ ਘਰੇ ਮਾੜਾ ਆ ਨਾ ਜਾਵੇ, ਜੰਮ ਨਾ ਪਵੇ। ਠੀਕ ਹੈ, ਤੇ ਮਤਲਬ ਇਹ ਬੰਦੇ ਇਹੋ ਜਿਹੇ ਆ, ਜਿਵੇਂ ਉਹ ਗੁਰਬਾਣੀ ਚ ਆਉਂਦਾ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਵਿਚਾਰੇ ਮਿੱਠੇ ਸ਼ਾਂਤੀ ਨਾਲ ਰਹਿਣ ਵਾਲੇ, ਧੰਨੇ ਭਗਤ ਵਾਂਗੂ ਹੱਕ ਦੀ ਕਮਾਈ ਕਰਨ ਵਾਲੇ ਇਹ ਬੰਦੇ ਆ। ਜੇ ਮੈਥੋਂ ਕੋਈ ਗਲਤੀ ਹੋਵੇ, ਮੈਂ ਮਾਫੀ ਚਾਹੁੰਦਾ।
ਤੇ ਕੀ ਜਥੇਬੰਦੀ ਨੂੰ ਬਹਿ ਕੇ ਹੁਣ ਹੱਲ ਕਰ ਲੈਣਾ ਚਾਹੀਦਾ ਦੋਨੇ
ਨਹੀਂ, ਜਥੇਬੰਦੀ ਨੂੰ ਤਾਂ ਇਸ ਕੰਮ 'ਚ ਹੀ ਨਹੀਂ ਜਾਣਾ ਚਾਹੀਦਾ, ਇਹ ਪਰਿਵਾਰਕ ਮਸਲਾ ਹੈ। ਇਹ ਕਿਹੜਾ ਕੋਈ ਸਰਕਾਰ ਨਾਲ ਜਾਂ ਕਿਸੇ ਨਾਲ ਹੋਰ ਹੈ। ਇਹਦਾ ਇਹ ਮੁੰਡੇ ਮੀਆਂ ਬੀਬੀ ਦਾ ਆਪਸ ਵਿੱਚ ਰੌਲਾ, ਮੁੰਡੇ ਦਾ ਤੇ ਉਹਦੀ ਘਰ ਵਾਲੀ ਦਾ ਰੌਲਾ ਹੈ। ਇਹਦੇ 'ਚ ਯੂਨੀਅਨ ਦਾ ਆਉਣ ਦਾ ਮਤਲਬ ਹੀ ਨਹੀਂ। ਯੂਨੀਅਨ ਕਾਹਤੋਂ ਆਉਂਦੀ ਹੈ?
ਜਥੇਬੰਦੀ ਸੱਚਾਈ ਦੇਖੋ।
ਹਾਂ।
ਪਹਿਲਾਂ ਸੱਚਾਈ ਵੇਖੋ ਜੀ, ਫਿਰ ਆਓ।
ਸੱਚਾਈ ਦੇ ਮਗਰ ਜਾਣ। ਜੇ ਤਾਂ ਅਸੀਂ ਗਲਤ ਹੈ।
ਆਹ ਦੀ ਮਾਤਾ ਦੇ ਉਹਦੀ
ਬੁੜੀ ਦੇ ਨੀਲ
ਨੀਲ ਪਾਏ
ਨੀਲ ਕੁੱਟੀ ਹੈ ਬੁੜੀ ਜੀ।
ਜੇ ਤਾਂ ਸਾਡੀ ਪਰਿਵਾਰ ਗਲਤ ਹੈ ਜੀ, ਤਾਂ ਉਵੇਂ ਕਰ ਦੇਣ ਜੀ। ਤੇ ਸੱਚਾਈ ਵੇਖ ਕੇ ਸੱਚਾਈ ਕਰਨ, ਜੇ ਇਹ ਜਥੇਬੰਦੀਆਂ ਭਲੇ ਦਾ ਕੰਮ ਕਰਦੇ।
ਜੇ ਭਲਾ ਕਰਦੀਆਂ ਤਾਂ ਬੈਠ ਕੇ ਨਿਬੇੜਨ ਸਾਡੇ ਨਾਲ ਜੀ। ਇਹ ਨਹੀਂ ਗੱਲ ਹੁੰਦੀ ਵੀ ਆ ਕੇ ਧਰਨਾ ਲਾ ਲਓ ਬਾਹਰ ਮੂਹਰੇ ਜੀ। ਜੋ ਇੱਕ ਪਾਸੇ ਤਾਂ ਪਰਚਾ ਕੱਟਿਆ ਵਾ, ਉੱਥੇ ਕੇਸ ਚੱਲੀ ਜਾਂਦਾ, ਫਿਰ ਮਤਲਬ ਕੀ ਬਾਹਰ ਮੂਹਰੇ ਧਰਨਾ ਲਾਉਣਾ?
ਹੁਣ ਮੈਂ ਜੇ ਟਰੈਕਟਰ ਕੱਢਾਂ ਤੇ ਲੜਾਈ ਨਹੀਂ ਵਧੂਗੀ?
ਅਸੀਂ ਬਾਹਰ ਵੀ ਜਾਣਾ।
ਮੈਂ।